ਪੰਜਾਬ ਦੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ ਪੈਦਲ ਯਾਤਰਾ ਕਰ ਰਹੇ ਨੇ, ਤਾਂ ਉਸ ਯਾਤਰਾ ਦੇ ਵਿੱਚ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਸ਼ਾਮਲ ਹੋਏ ਨੇ, ਸੁਖਬੀਰ ਬਾਦਲ ਵੀ ਮੌਜੂਦ ਨੇ ਜੀ। ਉਹ ਸੀਟ ਦੇ ਉੱਤੇ, ਸੋਫੇ ਦੇ ਉੱਤੇ ਸੁਖਬੀਰ ਬਾਦਲ ਬੈਠੇ ਹੋਏ ਨੇ। ਹੁਣ ਚਰਚਾ ਇਹ ਚੱਲ ਰਹੀ ਨੇ, ਕੀ ਗੱਲ ਹੁਣ ਭਾਜਪਾ ਤੇ ਅਕਾਲੀ ਦਲ ਗੱਠਜੋੜ ਵੱਲ ਵਧ ਰਹੇ ਜੀ?
ਮੈਂ ਤਾਂ ਜੀ ਪਹਿਲਾਂ ਹੀ ਕਹਤਾ ਸੀ, ਯਾਦ ਕਰੋ ਆਪਣੇ ਕੁਝ ਦਿਨ ਪਹਿਲਾਂ ਜਿਹੜੀ ਵੀਡੀਓ ਆਪਾਂ ਨੇ ਇਸੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਅਕਾਲੀ ਭਾਜਪਾ ਦਾ ਵਿੱਚ ਗੱਠਜੋੜ ਦਾ ਇੱਕ ਪੁਲ ਦਾ ਕੰਮ ਕਰਨਗੇ।
ਜ਼ਿਕਰ ਕੀਤਾ ਸੀ ਬਾਬਾ ਜੀ ਇੱਕ ਪੁਲ ਦਾ ਕੰਮ ਕਰਨਗੇ ਜੀ।
ਇਹ ਦਰਸ਼ਕਾਂ ਨੂੰ ਇਹ ਬੇਨਤੀ ਹੈ ਕਿ ਸਾਡੀਆਂ ਕੁਝ ਦਿਨ ਪਹਿਲਾਂ ਦੀਆਂ ਜਿਹੜੀਆਂ ਪੋਲੀਟੀਕਲ ਬੈਟਲ ਨੂੰ ਵੇਖਿਆ ਜਾਵੇ, ਉਹਦੇ 'ਚ ਅਸੀਂ ਪੂਰੇ ਤਰੀਕੇ ਦੇ ਨਾਲ ਐਨਾਲਿਸਿਸ ਕੀਤਾ ਸੀ ਵੀ ਕਿਹੜੇ ਢੰਗ ਦੇ ਨਾਲ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਪੁਲ ਬਣੇਗਾ ਤੇ ਇਹਨਾਂ ਦਾ ਅਕਾਲੀ ਭਾਜਪਾ ਦਾ ਗੱਠਜੋੜ ਜਿਹੜਾ ਉਹ ਵੇਖਣ ਨੂੰ ਮਿਲੇਗਾ। ਜੇਕਰ ਆਪਾਂ ਬਲਤੇਜ ਸਿੰਘ ਪੰਨੂ ਹੋਣਾ ਦੀ ਗੱਲ ਮੰਨੀਏ ਜਾਂ ਹੋਰਾਂ ਦੀ ਗੱਲ ਮੰਨੀਏ ਜਿਹੜੇ ਕਿ ਇਹਨਾਂ ਦੇ ਵਿਰੋਧੀ ਹੈਗੇ ਨੇ, ਤਾਂ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਜਿੰਨੇ ਵੀ ਸੰਤ ਸ਼ਖਸੀਅਤ ਹੁੰਦੇ ਨੇ ਉਹ ਸਾਰੀਆਂ ਵੀ ਰਿਸ਼ਤਿਆਂ ਨਾਤਿਆਂ ਤੋਂ, ਸਮਾਜ ਦੇ ਹਰੇਕ ਰਿਸ਼ਤੇ ਤੋਂ ਜਿਹੜਾ ਉਹ ਨਿਰਲੇਪ ਹੁੰਦੇ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉਹ ਜਿਹੜੀ ਇਹ ਮੁਹਿੰਮ ਹੈ ਉਹਦੇ ਵਿੱਚ ਫਿਰੋਜ਼ਪੁਰ ਦੇ ਵਿੱਚ, ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦਾ ਐਕਟਿਵ ਹੋਣਾ ਇੱਕ ਪਹਿਲੀ ਵਾਰ ਹੋਇਆ ਭਾਰਤ ਦੇ ਇਤਿਹਾਸ ਦੇ ਵਿੱਚ।
ਪੈਦਲ ਫਿਰੋਜ਼ਪੁਰ ਦੇ ਵਿੱਚ ਕਿਤੇ ਰਹੇ ਤੇ ਸੁਖਬੀਰ ਬਾਦਲ,
ਧਾਰਮਿਕ ਡੇਰੇ ਦਾ ਮੁਖੀ ਜਿਸ ਨੂੰ ਕਿ ਰੱਬ ਤੱਕ ਦਾ ਦਰਜਾ ਦਿੰਦੇ ਹੋਣ ਉਹਨਾਂ ਦੇ ਲੋਕ, ਉਹ ਕਿਸੇ ਐਸੀ ਜਿਹੜੀ ਮੁਹਿੰਮ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਹੋਣ। ਇੱਕ
ਸੁਖਬੀਰ ਬਾਦਲ ਨੇ ਸਹੁੰ ਵੀ ਚੁੱਕੀ ਉੱਥੇ, ਨਸ਼ਿਆਂ ਨੂੰ ਲੈ ਕੇ ਸਹੁੰ ਵੀ ਚੁੱਕੀ ਗਈ ਹੈ। ਇੱਕ ਨਵੀਂ ਚਰਚਾ ਛਿੜ ਗਈ ਹੈ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਲਗਾਤਾਰ ਇੱਕ ਸਮਝੌਤੇ ਵੱਲ ਚੱਲ ਰਹੇ ਨੇ ਜੀ।
ਬਿਲਕੁਲ ਜੀ, ਪਿੱਛੇ ਤਾਂ ਇੱਕ ਹੋਰ ਵੀ ਰੌਲਾ ਪੈ ਗਿਆ ਸੀਗਾ ਜਿਹੜਾ ਕਿ ਮੰਨਣਯੋਗ ਨਹੀਂ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪ ਚੋਣਾਂ ਲੜਨਗੇ ਤੇ ਮੁੱਖ ਮੰਤਰੀ ਦਾ ਚਿਹਰਾ ਬਣਨਗੇ, ਸਭ ਇਹ ਤਾਂ ਗੱਲ ਵੱਖਰੀ ਹੈ, ਲੇਕਿਨ ਉਹ ਕਿੰਗ ਮੇਕਰ ਜ਼ਰੂਰ ਬਣ ਸਕਦੇ ਨੇ।
ਹੂੰ ਹੂੰ
ਸਿਆਸੀ ਲੋਕ ਸਾਡੇ ਤੋਂ ਦੂਰ ਰਹਿਣ, ਇਹ ਬਿਲਕੁਲ ਵੱਖਰੀ ਚੀਜ਼ ਹੈ।
ਜੀ,
ਇਹਦੇ 'ਚ ਕਿਸਾਨਾਂ ਦਾ ਮੁੱਦਾ ਹੈਗਾ ਤੇ ਤੁਸੀਂ ਸਿਆਸੀ ਲੋਕ ਨਹੀਂ ਆ ਸਕਦੇ। ਇੱਥੇ ਸਿਆਸੀ ਲੋਕਾਂ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਲਜ਼ਾਮ ਲੱਗਦੇ ਨੇ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਚਿੱਟਾ ਸ਼ਰੇਆਮ ਵਿਕਿਆ, ਚਿੱਟੇ ਨੂੰ ਲੈ ਕੇ ਕਾਫੀ ਇਲਜ਼ਾਮ ਲੱਗੇ ਨੇ, ਪਰ ਅਜਿਹੀ ਰੈਲੀ ਹੋਣੀ, ਰਾਜਪਾਲ ਗੁਲਾਬ ਚੰਦ ਕਟਾਰੀਆ ਪਹੁੰਚੇ ਨੇ, ਸੁਖਬੀਰ ਬਾਦਲ ਬੈਠੇ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਕਿਤੇ ਨਾ ਕਿਤੇ ਦੱਸਦੇ ਹੋਏ ਨਜ਼ਰ ਆ ਰਹੇ ਨੇ ਜੀ ਵੀ ਅਜਿਹਾ ਕੁਝ ਨਹੀਂ ਹੈਗਾ ਜੀ। ਇਹ ਵੀ ਕਿਤੇ ਨਾ ਕਿਤੇ ਸਿੰਪਟਮ ਨੇ ਜੀ।
ਚੁੱਪ ਧਾਰਨ ਕਰਕੇ ਤੇ ਇਹ ਸਾਰਾ ਦਾ ਸਾਰਾ ਜਿਹੜਾ ਉਹਨਾਂ ਨੂੰ ਵਿਰੋਧੀਆਂ ਨੂੰ ਜਵਾਬ ਦੇਣ ਲਈ ਜਿਹੜੀ ਰਣਨੀਤੀ ਅਪਣਾਈ ਹੈ, ਸੜਕ ਦੇ ਉੱਤੇ ਉਤਰੇ ਨੇ ਨਾ, ਇਹਨੂੰ ਤੁਸੀਂ ਐਵੇਂ ਹੀ ਨਾ ਜਾਣੋ, ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਬਹੁਤ ਤਗੜਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਸੋ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਮੇਰੀ ਸਕਰੀਨ ਦੇ ਉੱਤੇ। ਫਿਰੋਜ਼ਪੁਰ ਦੇ ਵਿੱਚ ਪੰਜਾਬ ਦੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ ਪੈਦਲ ਯਾਤਰਾ ਕਰ ਰਹੇ ਨੇ, ਤਾਂ ਉਸ ਯਾਤਰਾ ਦੇ ਵਿੱਚ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਸ਼ਾਮਲ ਹੋਏ ਨੇ ਤੇ ਨਾਲ ਨਾਲ ਤੁਰ ਰਹੇ ਨੇ, ਤੇ ਇੱਕ ਸਮਾਗਮ ਰੱਖਿਆ ਗਿਆ, ਉਹਦੇ ਵਿੱਚ ਸੁਖਬੀਰ ਬਾਦਲ ਵੀ ਮੌਜੂਦ ਨੇ ਜੀ। ਉਹ ਸੀਟ ਦੇ ਉੱਤੇ, ਸੋਫੇ ਦੇ ਉੱਤੇ ਸੁਖਬੀਰ ਬਾਦਲ ਬੈਠੇ ਹੋਏ ਨੇ। ਹੁਣ ਚਰਚਾ ਇਹ ਚੱਲ ਰਹੀ ਨੇ, ਕੀ ਗੱਲ ਹੁਣ ਭਾਜਪਾ ਤੇ ਅਕਾਲੀ ਦਲ ਗੱਠਜੋੜ ਵੱਲ ਵਧ ਰਹੇ ਜੀ?
ਮੈਂ ਤਾਂ ਜੀ ਪਹਿਲਾਂ ਹੀ ਕਹਤਾ ਸੀ, ਯਾਦ ਕਰੋ ਆਪਣੇ ਕੁਝ ਦਿਨ ਪਹਿਲਾਂ ਜਿਹੜੀ ਵੀਡੀਓ ਆਪਾਂ ਨੇ ਇਸੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਅਕਾਲੀ ਭਾਜਪਾ ਦਾ ਵਿੱਚ ਗੱਠਜੋੜ ਦਾ ਇੱਕ ਪੁਲ ਦਾ ਕੰਮ ਕਰਨਗੇ, ਤੇ ਉਹ ਹੁਣ ਹੁੰਦਾ ਨਜ਼ਰ ਆ ਰਿਹਾ।
ਜ਼ਿਕਰ ਕੀਤਾ ਸੀ ਬਾਬਾ ਜੀ ਇੱਕ ਪੁਲ ਦਾ ਕੰਮ ਕਰਨਗੇ ਜੀ। ਹੂੰ ਹੂੰ
ਇਹ ਦਰਸ਼ਕਾਂ ਨੂੰ ਇਹ ਬੇਨਤੀ ਹੈ ਕਿ ਸਾਡੀਆਂ ਕੁਝ ਦਿਨ ਪਹਿਲਾਂ ਦੀਆਂ ਜਿਹੜੀਆਂ ਪੋਲੀਟੀਕਲ ਬੈਟਲ ਨੂੰ ਵੇਖਿਆ ਜਾਵੇ, ਉਹਦੇ 'ਚ ਅਸੀਂ ਪੂਰੇ ਤਰੀਕੇ ਦੇ ਨਾਲ ਐਨਾਲਿਸਿਸ ਕੀਤਾ ਸੀ ਵੀ ਕਿਹੜੇ ਢੰਗ ਦੇ ਨਾਲ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਪੁਲ ਬਣੇਗਾ ਤੇ ਇਹਨਾਂ ਦਾ ਅਕਾਲੀ ਭਾਜਪਾ ਦਾ ਗੱਠਜੋੜ ਜਿਹੜਾ ਉਹ ਵੇਖਣ ਨੂੰ ਮਿਲੇਗਾ, ਤੇ ਇਹੀ ਜਿਹੜਾ ਗੱਠਜੋੜ ਹੈ ਹੁਣ ਉਹ ਹੁੰਦਾ ਨਜ਼ਰ ਆ ਰਿਹਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ, ਹੁਣ ਇੱਕ ਗੱਲ ਜੇਕਰ ਆਪਾਂ ਬਲਤੇਜ ਸਿੰਘ ਪੰਨੂ ਹੋਣਾ ਦੀ ਗੱਲ ਮੰਨੀਏ ਜਾਂ ਹੋਰਾਂ ਦੀ ਗੱਲ ਮੰਨੀਏ ਜਿਹੜੇ ਕਿ ਇਹਨਾਂ ਦੇ ਵਿਰੋਧੀ ਹੈਗੇ ਨੇ, ਤਾਂ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਜਿੰਨੇ ਵੀ ਸੰਤ ਸ਼ਖਸੀਅਤ ਹੁੰਦੇ ਨੇ ਉਹ ਸਾਰੀਆਂ ਵੀ ਰਿਸ਼ਤਿਆਂ ਨਾਤਿਆਂ ਤੋਂ, ਸਮਾਜ ਦੇ ਹਰੇਕ ਰਿਸ਼ਤੇ ਤੋਂ ਜਿਹੜਾ ਉਹ ਨਿਰਲੇਪ ਹੁੰਦੇ ਨੇ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਪਰ ਜਿਸ ਤਰੀਕੇ ਦੇ ਨਾਲ ਉਹ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਉਹ ਦੋ ਵਾਰੀ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਮਿਲਣ ਉੱਥੇ ਉਹਨਾਂ ਦੇ ਜੇਲ੍ਹ ਦੇ ਵਿੱਚ ਗਏ, ਤੇ ਉਸ ਤੋਂ ਬਾਅਦ ਉਹ ਫੇਰ ਜਾ ਕੇ ਉਹਨਾਂ ਨੇ ਉੱਥੇ ਜਾ ਕੇ ਬਿਆਨ ਦਿੱਤਾ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਹੱਕ ਦੇ ਵਿੱਚ ਕਿ ਉਹਨਾਂ ਦੇ ਉੱਤੇ ਲੱਗੇ ਦੋਸ਼ ਜਿਹੜੇ ਨੇ ਉਹ ਬਿਲਕੁਲ ਗਲਤ ਨੇ। ਉਸ ਤੋਂ ਬਾਅਦ ਤੁਰੰਤ ਥੋੜ੍ਹੀ ਦੇਰ ਬਾਅਦ ਹੀ ਜਿਹੜਾ ਅੱਧੇ ਘੰਟੇ ਦੇ ਵਿੱਚ ਵਿੱਚ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਜ਼ਮਾਨਤ ਮਿਲਣਾ, ਫਿਰ ਲਗਾਤਾਰ ਜਿਹੜੇ ਨੇ ਉਹ ਇੱਕ ਸਿਆਸੀ ਮਾਹੌਲ ਦੇ ਵਿੱਚ ਉਲਝ ਜਾਣਾ, ਤੇ ਫਿਰ ਹੁਣ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਹੈ ਉਹਦੇ ਵਿੱਚ ਫਿਰੋਜ਼ਪੁਰ ਦੇ ਵਿੱਚ, ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦਾ ਐਕਟਿਵ ਹੋਣਾ ਇੱਕ ਪਹਿਲੀ ਵਾਰ ਹੋਇਆ ਭਾਰਤ ਦੇ ਇਤਿਹਾਸ ਦੇ ਵਿੱਚ ਕਿ ਕੋਈ ਧਾਰਮਿਕ ਡੇਰੇ ਦਾ ਮੁਖੀ ਜਿਸ ਨੂੰ ਕਿ ਰੱਬ ਤੱਕ ਦਾ ਦਰਜਾ ਦਿੰਦੇ ਹੋਣ ਉਹਨਾਂ ਦੇ ਲੋਕ, ਉਹ ਕਿਸੇ ਐਸੀ ਜਿਹੜੀ ਮੁਹਿੰਮ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਹੋਣ।
ਪੈਦਲ ਫਿਰੋਜ਼ਪੁਰ ਦੇ ਵਿੱਚ ਕਿਤੇ ਰਹੇ ਤੇ ਸੁਖਬੀਰ ਬਾਦਲ। ਹੂੰ ਹੂੰ
ਇੱਕ
ਸੁਖਬੀਰ ਬਾਦਲ ਨੇ ਸਹੁੰ ਵੀ ਚੁੱਕੀ ਉੱਥੇ, ਨਸ਼ਿਆਂ ਨੂੰ ਲੈ ਕੇ ਸਹੁੰ ਵੀ ਚੁੱਕੀ ਗਈ ਹੈ। ਇੱਕ ਨਵੀਂ ਚਰਚਾ ਛਿੜ ਗਈ ਹੈ ਵੀ ਬਾਬਾ ਗੁਰਦਿੱਤ ਸਿੰਘ ਢਿੱਲੋਂ ਲਗਾਤਾਰ ਇੱਕ ਸਮਝੌਤੇ ਵੱਲ ਚੱਲ ਰਹੇ ਨੇ ਜੀ।
ਬਿਲਕੁਲ ਜੀ, ਪਿੱਛੇ ਤਾਂ ਇੱਕ ਹੋਰ ਵੀ ਰੌਲਾ ਪੈ ਗਿਆ ਸੀਗਾ ਜਿਹੜਾ ਕਿ ਮੰਨਣਯੋਗ ਨਹੀਂ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪ ਚੋਣਾਂ ਲੜਨਗੇ ਤੇ ਮੁੱਖ ਮੰਤਰੀ ਦਾ ਚਿਹਰਾ ਬਣਨਗੇ, ਸਭ ਇਹ ਤਾਂ ਗੱਲ ਵੱਖਰੀ ਹੈ, ਲੇਕਿਨ ਉਹ ਕਿੰਗ ਮੇਕਰ ਜ਼ਰੂਰ ਬਣ ਸਕਦੇ ਨੇ ਕਿ ਉਹਨਾਂ ਦੋਨਾਂ ਨੂੰ ਜਿਹੜਾ ਇਕੱਠਿਆਂ ਕਰਕੇ ਚੋਣਾਂ 'ਚ ਆਪਣੇ ਬੰਦਿਆਂ ਨੂੰ ਪਿੱਛੇ।
ਹੂੰ ਹੂੰ
ਹੁਣ ਦੇਖੋ, ਇਹ ਇੱਕ ਰੈਲੀ ਜਿਹੜੀ ਹੋਈ ਆ ਇਹ ਸਿਆਸੀ ਲੋਕਾਂ ਦੇ ਨਾਲ ਹੋਈ ਆ।
ਹੂੰ
ਤੁਸੀਂ ਯਾਦ ਕਰੋ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਐਸਕੇਐਮ ਵੱਲੋਂ ਜਿਹੜਾ ਉਹਨਾਂ ਦੇ ਉੱਥੇ ਕੀਤਾ ਗਿਆ ਸੀਗਾ, ਬਾਰਡਰਾਂ ਦੇ ਉੱਤੇ ਜਿਹੜਾ ਉਹਨਾਂ ਨੇ ਧਰਨੇ ਲਾਏ ਸੀਗੇ, ਉਹਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਰੌਲਾ ਪਾਇਆ ਗਿਆ ਸੀ।
ਜੀ
ਉਹਨਾਂ ਨੇ ਸਟੇਜਾਂ ਦੇ ਉੱਤੇ ਵੀ ਬੰਦੇ ਸਿਆਸਤਦਾਨ ਚੜ੍ਹਨ ਨਹੀਂ ਸੀ ਦਿੱਤੇ।
ਹਾਂਜੀ
ਉਹਨਾਂ ਨੇ ਕਿਹਾ ਸੀਗਾ ਸਿਆਸੀ ਲੋਕ ਸਾਡੇ ਤੋਂ ਦੂਰ ਰਹਿਣ, ਇਹ ਬਿਲਕੁਲ ਵੱਖਰੀ ਚੀਜ਼ ਹੈ, ਇਹਦੇ 'ਚ ਕਿਸਾਨਾਂ ਦਾ ਮੁੱਦਾ ਹੈਗਾ, ਇਹਦੇ 'ਚ ਤੁਸੀਂ ਸਿਆਸੀ ਲੋਕ ਨਹੀਂ ਆ ਸਕਦੇ।
ਜੀ
ਇੱਥੇ ਸਿਆਸੀ ਲੋਕਾਂ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ ਤੇ ਇਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣੀ ਸ਼ਾਮਲ ਹੋ ਰਹੇ ਨੇ। ਇਹਦਾ ਮਤਲਬ ਉਹ ਸਿਆਸਤ ਦਾ ਸਮਰਥਨ ਕਿਤੇ ਨਾ ਕਿਤੇ ਕਰ ਰਹੇ ਨੇ। ਜੇਕਰ ਉਹਨਾਂ ਨੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਉਣੀ ਹੈ ਤਾਂ ਆਪਣੇ ਲੈਵਲ ਦੇ ਉੱਤੇ ਵੀ ਚਲਾ ਸਕਦੇ ਸੀ। ਉਹ ਆਪਣੇ ਲੈਵਲ ਤੇ ਚਲਾਣ, ਉਹ ਨਾਲ ਜਾਣ, ਵੱਖਰੇ ਹੋ ਕੇ ਨਿਕਲਣ, ਤਾਂ ਲੋਕੀ ਕਹਿਣਗੇ ਵੀ ਇਹ ਇੱਕ ਧਾਰਮਿਕ ਡੇਰੇ ਵੱਲੋਂ, ਇੱਕ ਸੰਤ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਵਧੀਆ ਗੱਲ ਹੈ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਅਸੀਂ ਵੀ ਉਸ ਚੀਜ਼ ਦਾ ਸਮਰਥਨ ਕਰਦੇ ਹਾਂ। ਲੇਕਿਨ ਜਿਹੜਾ ਇਹ ਕੰਮ ਹੋਇਆ, ਇਹ ਸਿਆਸਤਦਾਨਾਂ ਦੇ ਨਾਲ ਨਿਕਲ ਕੇ ਹੋਇਆ, ਕਿਤੇ ਨਾ ਕਿਤੇ ਇਹ ਸਿਆਸੀ ਤੌਰ ਦੇ ਉੱਤੇ ਹੋ ਨਿਬੜਿਆ।
ਆਪਾਂ ਇੱਥੇ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਦੱਸਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਲਜ਼ਾਮ ਲੱਗਦੇ ਨੇ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਚਿੱਟਾ ਸ਼ਰੇਆਮ ਵਿਕਿਆ, ਚਿੱਟੇ ਨੂੰ ਲੈ ਕੇ ਕਾਫੀ ਇਲਜ਼ਾਮ ਲੱਗੇ ਨੇ, ਪਰ ਅਜਿਹੀ ਰੈਲੀ ਹੋਣੀ, ਰਾਜਪਾਲ ਗੁਲਾਬ ਚੰਦ ਕਟਾਰੀਆ ਪਹੁੰਚੇ ਨੇ, ਸੁਖਬੀਰ ਬਾਦਲ ਬੈਠੇ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਕਿਤੇ ਨਾ ਕਿਤੇ ਦੱਸਦੇ ਹੋਏ ਨਜ਼ਰ ਆ ਰਹੇ ਨੇ ਜੀ ਵੀ ਅਜਿਹਾ ਕੁਝ ਨਹੀਂ ਹੈਗਾ ਜੀ, ਇਹ ਵੀ ਕਿਤੇ ਨਾ ਕਿਤੇ ਸਿੰਪਟਮ ਨੇ ਜੀ।
ਉਹਨਾਂ ਨੇ ਚੁੱਪ ਧਾਰਨ ਕਰਕੇ ਤੇ ਇਹ ਸਾਰਾ ਦਾ ਸਾਰਾ ਜਿਹੜਾ ਉਹਨਾਂ ਨੂੰ ਵਿਰੋਧੀਆਂ ਨੂੰ ਜਵਾਬ ਦੇਣ ਲਈ ਜਿਹੜੀ ਰਣਨੀਤੀ ਅਪਣਾਈ ਹੈ, ਇਹ ਜਿਹੜੇ ਉਹ ਸੜਕ ਦੇ ਉੱਤੇ ਉਤਰੇ ਨੇ ਨਾ, ਇਹਨੂੰ ਤੁਸੀਂ ਐਵੇਂ ਹੀ ਨਾ ਜਾਣੋ। ਇਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਬਹੁਤ ਤਗੜਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜਾ ਮੁੱਖ ਮੰਤਰੀ ਵੱਲੋਂ ਜਿਹੜਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਗਈ ਸੀ ਕਿ ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ ਤਾਂ ਫਿਰ ਜਿਹੜਾ ਉਹ ਅਦਾਲਤਾਂ ਦਾ ਰੱਬ ਰਾਖਾ, ਤਾਂ ਇਹ ਉਸ ਚੀਜ਼ ਦਾ ਜਵਾਬ ਦੇਣ ਲਈ ਜਿਹੜਾ ਉਹ ਸੜਕਾਂ ਦੇ ਉੱਤੇ ਉਤਰੇ ਨੇ। ਤੇ ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋ ਸਕਦਾ। ਯਾਦ ਕਰੋ, ਆਪਾਂ ਨੇ ਇੱਕ ਚੀਜ਼ ਹੋਰ ਵੀ ਪੂਰੀ ਐਨਾਲਿਸਿਸ ਕਰਕੇ ਦੱਸੀ ਸੀ ਵੀ ਕਿਹੜੇ-ਕਿਹੜੇ ਡੇਰੇ ਦੇ ਮੁਖੀਆਂ ਨੇ ਸਿਆਸਤਦਾਨਾਂ ਦਾ ਸਾਥ ਦਿੱਤਾ, ਕਿਸ ਤਰੀਕੇ ਨਾਲ ਕਿਹੜੇ-ਕਿਹੜੇ ਡੇਰੇ ਦੇ ਮੁਖੀਆਂ ਨੇ ਸਿਆਸੀ ਤੌਰ ਦੇ ਉੱਤੇ ਆਪਣੇ ਲੋਕਾਂ ਨੂੰ ਜਿਹੜਾ ਉਹਦੇ 'ਚ ਵੋਟਾਂ ਪਾਉਣ ਲਈ ਪ੍ਰੇਰਿਤ ਕੀਤਾ ਤੇ ਉਹਨਾਂ ਦਾ ਬਾਅਦ ਵਿੱਚ ਕੀ ਬਣਿਆ, ਬਾਅਦ ਵਿੱਚ ਉਹਨਾਂ ਦੇ ਕਿਵੇਂ ਦੇ ਪਰਚੇ ਦਰਜ ਹੋਏ ਤੇ ਕਿਵੇਂ ਉਹਨਾਂ ਦਾ ਜਿਹੜਾ ਉਹ ਧਾਰਮਿਕ ਕੈਰੀਅਰ, ਜਿਹੜਾ ਸੰਤ ਵਾਲੀ ਜਿਹੜੀ ਸ਼ਖਸੀਅਤ ਦਾ ਜਿਹੜਾ ਉਹ ਸੀਗਾ, ਦਿੱਖ ਸੀਗੀ, ਉਹਨਾਂ ਨੂੰ ਕਿੱਡੀ ਵੱਡੀ ਢਾਹ ਲੱਗੀ।
ਨੁਕਸਾਨ ਹੋਇਆ ਜੀ,
ਉਹਦੇ 'ਚ ਸਰਸੇ ਵਾਲਾ ਡੇਰਾ ਜਿਹੜਾ ਇੱਕ ਬੜਾ ਵੱਡੀ ਉਦਾਹਰਨ ਹੈਗੀ ਆ, ਉਹਦੇ ਵਿੱਚ ਆਪਣਾ ਜਿਹੜਾ ਬਾਪੂ ਆਸਾਰਾਮ ਇੱਕ ਬੜੀ ਵੱਡੀ ਉਦਾਹਰਨ ਹੈ। ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਉਦਾਹਰਨਾਂ ਜਿਹੜੀਆਂ ਨੇ ਆਪਣੇ ਕੋਲ ਮੌਜੂਦ ਨੇ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਕਿਤੇ ਨਾ ਕਿਤੇ ਜਿੱਥੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਉਣਗੀਆਂ, ਉੱਥੇ ਡੇਰੇ ਵੱਲ ਵੀ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਉਂਗਲਾਂ ਚੱਕੀਆਂ ਜਾ ਰਹੀਆਂ ਨੇ
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।